ਹਾਂਜੀ, ਮੇਰੇ ਸਤਿਕਾਰਯੋਗ ਸਾਥੀਓ, ਅੱਜ ਮੈਂ ਧਮਰਾਈ ਵਾਲੇ ਰੋਡ ਦੇ ਉੱਤੇ ਆ ਤੇ ਇੱਥੇ ਕਿ ਮੇਰੀ ਭੈਣ ਦੀਆਂ ਨਾ ਕੋਈ ਚੋਰ ਬਾਲੀਆਂ ਲਾਹ ਕੇ ਲੈ ਗਏ ਨੇ ਧਮਰਾਈ ਵਾਲੇ ਪੁਲ ਦੇ ਉੱਤੇ। ਤੇ ਇਹ ਖੜੇ ਨੇ, ਇਹ ਬੈਠੇ ਦੇ ਨੇ, ਕਾਫੀ ਲੋਕ ਖੜੇ, ਹੁਣ ਤੁਰ ਪਏ ਨੇ। ਇਹ ਧਮਰਾਈ ਵਾਲੇ ਰੋਡ ਦੇ ਉੱਤੇ, ਬਾਈਪਾਸ ਦੇ ਉੱਤੋਂ ਇਸ ਮੇਰੀ ਭੈਣ ਦੀਆਂ ਜੋ ਬਾਲੀਆਂ ਖੋਲ੍ਹ ਕੇ ਲੈ ਗਿਆ ਕੋਈ ਚੋਰ ਔਰ ਮੋਟਰਸਾਈਕਲ ਤੇ ਨਿਕਲ ਗਏ ਨੇ ਲੋਕ। ਤੇ ਅਸੀਂ ਇਹਨਾਂ ਨਾਲ ਅੱਜ ਗੱਲ ਕਰਦੇ ਹਾਂ। ਹਾਂਜੀ ਭੈਣ ਜੀ, ਦੱਸੋ ਕੀ ਗੱਲ ਕੀ ਹੋਈ ਆ ਤੁਹਾਡੇ?
ਮੁੰਡਾ ਸੀ ਭਾਜੀ, ਇੱਕ ਬਾਬਾ ਸੀ, ਉਹਨਾਂ ਨੇ ਇਦਾਂ ਹੀ ਸੜੇ ਜਿਹੇ ਕੱਪੜੇ ਪਾਏ, ਪਰਨਾ ਬੰਨ੍ਹਿਆ ਸੀ ਉਹਨੇ।
ਅੱਛਾ।
ਉਹਨੇ ਸਾਨੂੰ ਹੱਥ ਦਿੱਤਾ, ਕਹਿੰਦਾ ਵੀ ਆਹ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਕਿੱਥੇ ਆ? ਮੈਂ ਉਹ ਹੱਥ ਮਾਰਿਆ, ਮੈਂ ਕਿਹਾ ਭਾਜੀ ਆਹ ਪੁਲ ਤੋਂ ਪਾਰ ਹੈਗਾ।
ਹਾਂਜੀ।
ਅਸੀਂ ਥੋੜ੍ਹੇ ਜਿਹੇ ਅੱਗੇ ਆਏ, ਇੱਕ ਜਨਾਨੀ ਸੀ, ਜਨਾਨੀ ਨਾਲ ਤੇ ਇੱਕ ਮੁੰਡਾ ਸੀ।
ਹਾਂਜੀ।
ਉਹ ਅੱਗੇ ਆ ਕੇ ਸਾਨੂੰ ਥੋੜ੍ਹੇ ਜਿਹੇ ਅੱਗੇ ਆ ਕੇ ਉਹਨੇ ਰੋਕ ਲਿਆ। ਕਹਿੰਦਾ, "ਭਾਜੀ, ਤੁਹਾਨੂੰ ਬਾਬੇ ਨੇ ਕੀ ਕਿਹਾ?" ਮੈਂ ਕਿਹਾ, "ਯਾਰ, ਮੰਦਿਰ ਵੱਲੋਂ ਪੁੱਛਿਆ।" ਕਹਿੰਦਾ, "ਬੜੇ ਬਿਆਸ ਵਾਲੇ ਮਹਾਰਾਜ ਨੇ, ਇਹ ਕਰਨੀ ਵਾਲੇ ਆ।
ਹਾਂਜੀ।
ਇਹ ਤਾਰ ਦਿੰਦੇ ਲੋਕਾਂ ਨੂੰ, ਪੈਰੀਂ ਹੱਥ ਲਾਓ।" ਉਹ ਪਿੱਛੇ ਪਿੱਛੇ ਆਂਦੇ ਪਏ, ਅਸੀਂ ਉੱਥੇ ਉਦਾਂ ਹੀ ਸਾਡੇ ਨਾਲ ਹੀ ਪੁੱਜ ਗਏ ਆ ਉਹ।
ਅੱਛਾ।
ਤੇ ਇਹਨੇ ਸਗੋਂ ਆਖਿਆ ਵੀ ਬਾਬਾ ਜੀ ਉਹ ਇਦਾਂ ਕਹਿਣ ਲੱਗਾ, "ਹਟ, ਹਟ, ਪਿੱਛੇ, ਪਿੱਛੇ ਹਟੋ।"
ਮੇਰੇ ਕੋਲੋਂ ਬਾਲੀਆਂ ਖੁਹਾ ਲਈਆਂ।
ਅੱਛਾ ਜੀ।
ਜਿੱਦਾਂ ਹੀ ਅਸੀਂ ਪਿੱਛੇ ਹਟ ਗਏ, ਕਹਿੰਦੇ ਵੀ ਦੱਸੋ ਕੀ ਦੁੱਖ ਆ ਤੁਹਾਨੂੰ, ਇੱਧਰ ਲਾਂਭੇ ਆ ਜਾਓ, ਫਲਾਣ ਆ। ਉਹ ਵੀ ਜਨਾਨੀ ਨਾਲ ਰਲ ਗਈ।
ਅੱਛਾ ਜੀ।
ਉਹਨੇ ਵੀ ਖੋਲ੍ਹੀਆਂ ਬਾਲੀਆਂ ਇਹਨੇ, ਮੈਂ ਤੇ ਪਤਾ ਨੀ ਲੱਗਾ ਵੀ ਮੈਂ ਬਾਲੀਆਂ ਖੋਲ੍ਹ ਕੇ ਦੇਣ ਡਿਆ। ਮੈਨੂੰ ਕਹਿੰਦਾ ਤੁਸੀਂ ਇੱਧਰ
ਇਹ ਕੁੜੀ ਨੇ ਝਪਟਾ ਮਾਰਿਆ ਜਾਂ ਬੰਦੇ ਨੇ?
ਝਪਟਾ ਨਹੀਂ ਮਾਰਿਆ, ਹੱਥੀਂ ਖੁਹਾਈਆਂ ਉਹਨੇ।
ਅੱਛਾ, ਤੁਹਾਨੂੰ ਹੱਥੀਂ ਖੁਹਾਈਆਂ। ਇਹ ਸਾਡੀ ਮਾਤਾ ਆ, ਜਿਨ੍ਹਾਂ ਦੀਆਂ ਵਿਚਾਰੀ ਦੀਆਂ ਬਾਲੀਆਂ ਖੋਲ੍ਹ ਕੇ ਲੈ ਗਏ ਨੇ ਮੋੜ ਦੇ ਉੱਤੋਂ। ਤੇ ਕੀ ਗੱਲ ਕੀ ਹੋਈ ਆ ਹੁਣ ਤੁਸੀਂ ਵੀ ਦੱਸੋ ਮਾੜਾ ਜਿਹਾ ਸਾਨੂੰ ਇਹਦੇ ਬਾਰੇ, ਨਾਲੇ ਲੋਕਾਂ ਨੂੰ ਪਤਾ ਲੱਗੇ।
ਆਣ ਡੇ ਸੀ, ਸਾਈਕਲ ਤੋਂ ਆਣ ਡੇ ਸੀ, ਮੈਂ ਕਹਿੰਦਾ ਤੋਂ ਇੱਧਰੋਂ ਸ਼ਹਿਰੋਂ ਦਵਾਈ ਲਈ ਆਵਾ ਦੀ ਮੈਂ, ਤੇ ਉੱਥੇ ਖੜੋਤੇ ਆ, ਕਿਹੜਾ ਖਿਲਾਰ ਲਿਆ ਉਹਨੇ ਵੀ, ਕਿਹੜਾ ਅੰਦਰ ਆਪੂ ਨੇ।
ਅੱਛਾ, ਕਿੱਥੇ ਜੀ ਕਰਕੇ ਖਿਲਾਰਿਆ ਤੁਹਾਨੂੰ?
ਆਹ ਬਾਈਪਾਸ ਤੋਂ ਥੋੜ੍ਹੀ ਜਿਹੀ ਉਰੇ ਆ ਕੇ ਜੀ।
ਬਾਈਪਾਸ ਤੋਂ ਉਰੇ ਆ ਕੇ।
ਹਾਂਜੀ, ਹਾਂਜੀ।
ਅੱਛਾ, ਕੀ ਕਹਿੰਦੇ ਕੀ ਤੁਹਾਨੂੰ?
ਆਖਦੇ ਪਏ ਹੈ ਕਿ ਨੰਦਣਾ ਸ਼ਿਵਾ ਮੰਦਿਰ ਜਾਣਾ ਹੈ, ਤੇ ਮੈਂ ਇੰਨਾ ਝੂਠ ਮਾਰਾ ਦੇਣਾ।
ਹੈ ਕੌਣ ਕੌਣ ਸੀ ਉਹ?
ਇੱਕ ਮੁੰਡਾ ਸੀ, ਇੱਕ ਜਨਾਨੀ ਹੈ।
ਮੁੰਡਾ ਕਿੰਨੇ ਕੁ ਸਾਲ ਦਾ ਸੀ?
ਮੁੰਡਾ ਕੋਈ ਮੈਂ ਕਿਹਾ 20-22 ਸਾਲ ਦਾ ਹੋਣਾ, 25 ਸਾਲ ਦਾ।
ਦਾੜ੍ਹੀ ਦੂੜੀ ਰੱਖੀ ਦੀ ਉਹਨੇ।
ਉਹਦੇ ਨਾਲ ਕੌਣ ਸੀ ਦੂਸਰਾ?
ਜਨਾਨੀ ਸੀ ਨਾਲ।
ਇੱਕ ਜਨਾਨੀ, ਕਿੰਨੀ ਕੁ ਉਮਰ ਦੀ ਸੀ?
ਉਹ ਵੀ ਜਨਾਨੀ ਮੇਰੇ ਖਿਆਲ ਕੋਈ 30 ਕੁ ਸਾਲ ਦੀ ਨਹੀਂ, 27-28 ਸਾਲ ਦੀ ਨਹੀਂ।
27-28 ਸਾਲ ਦੀ।
ਹਾਂਜੀ।
ਤੇ ਹੋਰ ਦੋ ਹੀ ਜਣੇ ਸੀ ਜਾਂ ਤੇ?
ਦੋ ਹੀ ਜਣੇ, ਜਿਹਨਾਂ ਖਿਲਾਰਿਆ ਸਾਨੂੰ, ਦੋ ਜਣੇ, ਪਿੱਛੇ ਬਾਬਾ
ਦੋਨੇ ਜਿਹੜਾ ਆਇਆ। ਜਨਾਨੀ ਬੰਦੇ ਨਾਲ ਖਿਲਾਰਿਆ ਸਾਨੂੰ।
ਉੱਥੇ ਸਾਨੂੰ ਆਣ ਡੇ ਹੱਥ ਦਿੱਤਾ।
ਅੱਛਾ।
ਉਹਨੇ ਖਿਲਾਰਿਆ ਸਾਨੂੰ ਤੇ ਉੱਥੋਂ ਦਾ ਫਿਰ ਪਿੱਛੋਂ ਦਾ ਉਹ ਆਈ ਆ ਬਾਬਾ, ਜਿਸੇ ਆਖਦੇ ਬਾਬਾ ਆ, ਬਿਆਸ ਵਾਲਾ ਬਾਬਾ ਆ।
ਹਾਂਜੀ, ਹਾਂਜੀ।
ਉਹਨਾਂ ਕਿਹਾ ਇਹਦੇ ਪੈਰੀਂ ਹੱਥ ਲਾ ਲਓ, ਫਲਾਣਾ ਢੀਂਗ ਆ, ਤੇ ਉਹ ਪਤਾ ਨਹੀਂ ਸਾਨੂੰ ਕੀ ਕੀਤਾ ਇਹਨੂੰ, ਇਹਦੀ ਜਨਾਨੀ ਨੂੰ।
ਪਤਾ ਨਹੀਂ ਕੀ ਕੀਤਾ ਉਹਨੇ, ਤੇ ਹੁਣ ਮੇਰੇ ਵੇਲੇ ਤੇ ਦੋਲੀਆਂ ਬਾਲੀਆਂ ਦੇ ਆਂਹਦਾ ਬਾਲੀਆਂ ਖੋਲੋ ਆ।
ਅੱਛਾ, ਤੁਹਾਨੂੰ ਕੁਛ ਸੰਘਾਇਆ ਗਿਆ ਕੋਈ ਇਹਦੇ ਬਾਰੇ?
ਹਾਂਜੀ।
ਸੰਘਾ ਕੇ ਬਾਲੀਆਂ ਲੁਹਾਈਆਂ?
ਮੈਨੂੰ ਨਹੀਂ ਪਤਾ ਲੱਗਾ, ਉਹਨੇ ਬਾਲੀਆਂ ਖੁਹਾ ਲਈਆਂ ਨਾ, ਕਿਹੜਾ ਦੇਣਾ ਤੇ ਆਪੂ ਲੈ ਲਈਆਂ।
ਤੁਸੀਂ ਆਪ ਖੋਲ੍ਹ ਕੇ ਦਿੱਤੀਆਂ ਜਾਂ ਉਹਨਾਂ ਕੋਲੋਂ ਲੁਹਾਈਆਂ?
ਖੋਲੀਆਂ ਨਾ ਆਪੂ ਨੇ, ਕਿਹੜਾ ਦਾ ਹੱਥ ਪਾਇਆ ਇੱਥੋਂ ਦਾ ਲਾਇਆ ਆ। ਇਹਨੇ ਇਹ ਥੋੜ੍ਹਾ ਜਿਹਾ ਗਾਂਹ ਕਰ ਦਿੱਤਾ ਤੇ ਮੀ ਆਂਹਦਾ, "ਬੀਬੀ, ਮੈਂ ਬਾਲੀਆਂ ਖੋਲ ਆਇਆ," ਤੇ ਆਪੂ ਆਂਹਦਾ, "ਇਦਾਂ ਖੋਲੋ ਆਇਆ ਤੇ ਪਾਓ ਇਹਦੇ ਵਿੱਚ ਐ ਝੋਲੀ ਚ।"
ਤੇ ਇਹ ਕਿਹੜੇ ਮੋਟਰਸਾਈਕਲ ਤੇ ਸੀ ਚੋਰ ਇਹ ਜਿਹੜੇ?
ਪਾਈ ਦਿੱਤੀਆਂ। ਇਹ ਮੋਟਰਸਾਈਕਲ, ਉਹ ਜਿਹੜਾ ਉੱਚਾ ਜਿਹਾ ਮੋਟਰਸਾਈਕਲ ਹੁੰਦਾ ਆ।
ਇਹ ਜੀ ਦੀਨਾਨਗਰ ਦੇ ਰੋਡ ਦੇ ਉੱਤੇ ਨਾ, ਇਹ ਆਪਣੇ ਧਮਰਾਈ ਵਾਲੇ ਰੋਡ ਦੇ ਉੱਤੇ ਤੇ ਮਗਰਾਲੇ ਵਾਲੇ ਚੌਂਕ ਦੇ।
ਹਾਂ।
ਇੱਥੇ ਚੋਰੀ ਹੋ ਗਈ ਆ। ਇਹ ਸਾਡੀ ਭੈਣ ਦੀਆਂ ਬਾਲੀਆਂ ਖੋਲ੍ਹ ਕੇ ਲੈ ਗਏ ਨੇ ਲੋਕ।
ਇਹਦੇ ਦੋ ਜਾਣੇ ਸੀ ਜੀ ਮੋਟਰਸਾਈਕਲ ਤੇ, ਤੇ ਇਹ ਮੈਨੂੰ ਲੱਗਦਾ ਕੋਈ ਪਲਸਰ, ਇੱਕ ਬਾਬਾ ਵੀ ਇੱਕ ਨਾਲ ਆ ਜੀ।
ਨਾਲ ਇੱਕ ਬਾਬਾ। ਜਿਹਨੇ ਖੋਲੀਆਂ, ਜਿਹਨੇ ਖੁਲਾਈਆਂ ਜੀ।
ਜਿਹਨੇ ਖੁਲਾਈਆਂ, ਇਹਨਾਂ ਨੂੰ ਕੁਛ ਸੰਘਾਇਆ ਗਿਆ ਆ ਤੇ ਇਹ ਮੇਰੀ ਭੈਣ ਦੀਆਂ ਬਾਲੀਆਂ, ਇਹ ਵਿਚਾਰੀ ਸੱਟ ਦੀ।
ਮੈਂ ਗਰੀਬਣੀ ਆ ਕਿ ਮੇਰੇ ਕੋਲ ਕੱਖ ਨਹੀਂ ਹੈ, ਮੇਰੇ ਮਾਂ ਪਿਓ ਨੇ ਕਿਤੇ ਪਾਈਆਂ ਬਾਲੀਆਂ। ਮੈਂ ਤੇ ਨਹੀਂ ਡਰਦੀ, ਮੈਂ ਕਦੀ ਪਤਾ ਨਹੀਂ ਕੋਈ ਕਰਨਾ ਲੈਣਾ ਇਸ ਤਰ੍ਹਾਂ।
ਇਹ ਜੀ ਬੜੀ ਮਾੜੀ ਗੱਲ ਹੈ ਜੀ, ਦੀਨਾਨਗਰ 'ਚ ਨਿੱਤ ਦਿਹਾੜੀ ਚੋਰੀਆਂ ਹੋ ਰਹੀਆਂ ਔਰ ਅੱਜ ਦਿਨੇ ਦੁਪਹਿਰੇ ਚੋਰੀ ਹੋ ਰਹੀ ਹੈ ਅੱਜ। ਦੇਖ ਲਓ ਜੀ, ਹਲੇ ਟਾਈਮ ਕੀ ਆ, ਮਤਲਬ ਵੀ ਇੱਕ ਆਦਮੀ ਦਿਨੇ ਵੀ,
ਇੱਧਰ ਆ ਗਏ, ਪਿੱਛੇ ਚੱਲ ਗਏ ਆ।
ਇਹ ਦਿਨੇ ਵੀ ਲੁੱਟ ਖੋਹ ਚੱਲ ਰਹੀ ਆ। ਔਰ ਇਹ ਮੇਰੀ ਭੈਣ ਗਰੀਬ ਆ, ਇਹਦੀ ਵਿਚਾਰੀ ਮਾਤੜ ਨੇ, ਇਹ ਸਾਈਕਲ ਹੈ ਇਹਨਾਂ ਦਾ, ਦੇਖ ਲਓ ਹਾਲ।
ਮੇਰਾ ਬੰਦਾ ਆਪ ਵਿਚਾਰਾ ਗਰੀਬ, ਅੱਖੀਆਂ ਲੱਭਦਾ ਨਹੀਂ ਉਸੇ ਨਾ ਕੰਮ।
ਇਹ ਗਰੀਬ ਬੰਦੇ ਨੇ ਸਾਈਕਲ ਤੇ ਵਿਚਾਰੇ ਆਏ, ਕਹਿੰਦੇ ਸੀ ਕੁਛ ਸੰਘਾਇਆ ਗਿਆ ਹੈ ਇਹਨੂੰ ਕੁਛ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਵੀ ਕੀ ਖਿਲਾਇਆ ਕੀ ਨਹੀਂ ਇਹਨੂੰ, ਮਤਲਬ ਕੁਛ ਸੰਘਾ ਕੇ ਤੇ ਇਹਦੀਆਂ ਬਾਲੀਆਂ ਜੋ ਖੋਲ੍ਹ ਕੇ ਲੈ ਗਏ ਨੇ। ਇੱਕ ਬਾਬਾ, ਇੱਕ ਲੇਡੀ ਤੇ ਇੱਕ ਮੁੰਡਾ ਆ। ਔਰ ਜੋ ਮੋਟਰਸਾਈਕਲ ਆ ਉਹਨਾਂ ਕੋਲ ਮੈਨੂੰ ਲੱਗਦਾ ਪਲਸਰ ਦੇ ਕਰੀਬ ਆ ਲੱਗਦਾ, ਜਾਂ ਕੋਈ ਮਤਲਬ ਬਾਈਕ ਇਹੋ ਜਿਹੀ ਜੋ ਦੌੜਨ ਵਾਲੀ ਆ ਬਾਈਕ। ਤੇ ਮੇਰੀ ਬੇਨਤੀ ਆ ਕਿ ਇਹ ਚੋਰਾਂ ਨੂੰ ਨੱਥ ਪਾਈ ਜਾਏ, ਕਿਉਂਕਿ ਬਹੁਤ ਗਲਤ ਗੱਲ ਹੋ ਰਹੀ ਹੈ ਜੀ, ਦਿਨੇ ਦੁਪਹਿਰੇ ਚੋਰੀ ਹੋ ਰਹੀਆਂ। ਤੇ ਕਿਹੜਾ ਪਿੰਡ ਆ ਸਰ ਤੁਹਾਡਾ?
ਸਾਡਾ ਪਿੰਡ ਕੁੰਡੇ ਲਾਲੋਵਾਲ।
ਕੁੰਡੇ ਲਾਲੋਵਾਲ, ਕੁੰਡੇ ਲਾਲੋਵਾਲ ਦੇ ਨੇ ਜੀ ਇਹ ਮੇਰਾ ਭਰਾ, ਇਹ ਮੇਰੀ ਭੈਣ।
ਲਾਲੋਵਾਲ।
ਤੇ ਬੜੀ ਮਾੜੀ ਗੱਲ ਆ। ਸੋ ਮੇਰੀ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਇਹਨਾਂ ਚੋਰਾਂ ਤੇ ਨੱਥ ਪਾਓ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ
ਬਾਲੀਆਂ ਚਾਹੀਦੀਆਂ, ਮੈਂ ਬੜੀ
ਤੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਸਖਤ ਨੱਥ ਪਾਈ ਜੇ, ਕਿਉਂਕਿ ਦੀਨਾਨਗਰ ਨਿੱਤ ਦਿਹਾੜੇ ਇਹ ਦੇਖਣ ਨੂੰ ਮਿਲ ਰਿਹਾ, ਚੋਰੀਆਂ ਡਕੈਤੀਆਂ ਦਿਨ ਦਿਹਾੜੇ ਹੋ ਰਹੀਆਂ ਔਰ ਇਹ ਬੜੀ ਮਾੜੀ ਗੱਲ ਆ ਜੀ। ਕਦੀ ਕੋਈ ਘਟਨਾ ਹੋ ਰਹੀ ਹੈ, ਕਦੀ ਕੋਈ ਘਟਨਾ ਹੋ ਰਹੀ ਹੈ। ਔਰ ਜੋ ਲੋਕ ਵੀ
ਪਿੱਛੋਂ ਡਿੱਗ ਪਈ ਹੈ ਜੀ, ਘਬਰਾਹਟ ਹੋ ਗਈ ਹੈ, ਪਿੱਛੋਂ ਡਿੱਗ ਪਈ ਬੜੀ ਜ਼ੋਰ ਨਾਲ, ਮੈਂ ਤੇ ਇੱਥੇ ਬਚਾਈ ਬੜੀ ਜ਼ੋਰ ਨਾਲ।
ਔਰ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ ਸਾਰੇ ਇਹਦੇ ਤੋਂ?
ਹਾਂਜੀ।
ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ, ਕੀ ਐਕਸ਼ਨ ਹੋ?
ਕਹਿੰਦਾ ਮੈਂ ਜਿਹਦੀਆਂ ਇਹਦੀਆਂ ਬਾਲੀਆਂ ਉਹੋ ਹੀ ਕਿਤੇ ਵਾਪਸ ਲਿਆ ਦੇਣ ਇਹਨੂੰ, ਕੋਈ ਵਿਚਾਰੇ ਨੂੰ ਘਬਰਾਹਟ ਬੜੀ ਹੋਣੀ ਹੈ, ਸ਼ੂਗਰ ਦੀ ਮਰੀਜ਼ ਬਹੁਤ ਜ਼ਿਆਦਾ।
ਇਹ ਮੇਰੇ ਭਰਾ ਵੀ ਲੋਕ ਆ ਕੇ ਲੋਕੀ ਦੇਖ ਰਹੇ ਨੇ ਵਿਚਾਰੇ ਨੂੰ, ਆਂਦੇ ਜਾਂਦੇ ਲੋਕ ਗੱਡੀਆਂ ਰੋਕ ਰੋਕ ਕੇ। ਤੇ ਮੇਰੀ ਪ੍ਰਸ਼ਾਸਨ ਨੂੰ ਮੰਗ ਆ ਕਿ ਸਖਤ ਐਕਸ਼ਨ ਲਿਆ ਜਾਏ ਇਹਨਾਂ ਚੋਰਾਂ ਦੇ ਉੱਤੇ ਤੇ ਨੱਥ ਪਾਈ ਜਾਏ। ਤੇ ਓਕੇ ਜੀ, ਧੰਨਵਾਦ ਜੀ।
ਚਲੋ ਉੱਠੋ ਰੋਜ਼ ਆ ਕੀ।
ਇਹ ਤਾਂ ਬਹੁਤਾ ਹੀ।